ਸਤਿ ਸ੍ਰੀ ਅਕਾਲ ਜੀ। ਸਮੁੱਚੇ ਪੰਜਾਬ ਦੇ ਟਰਾਂਸਪੋਰਟਰ ਭਰਾਵਾਂ ਨੂੰ, ਚਾਹੇ ਉਹ ਬਾਰਾਂ ਸੀਟਰ ਵਾਲੇ ਟੈਂਪੂ ਟਰੈਵਲ ਵਾਲੇ ਭਰਾ ਨੇ, ਚਾਹੇ ਉਹ ਸਤਾਰਾਂ ਸੀਟਰ ਵਾਲੇ ਨੇ, ਚਾਹੇ ਉਹ ਵੀਹ ਸੀਟਾਂ ਵਾਲੇ ਨੇ, ਚਾਹੇ ਉਹ ਬੱਸਾਂ ਬੱਸਾਂ ਵਾਲੇ ਨੇ, ਜਿਹੜੇ ਟੂਰਿਸਟ ਪਰਮਿਟ ਵਹੀਕਲ ਨੇ। ਪਿਛਲੇ ਦਿਨੀ ਹਿਮਾਚਲ ਨੇ ਇੱਕ ਦੂਹਰਾ ਵਿਹਾਰ ਕਰਿਆ, ਜਿਹੜਾ ਕਿ ਜਿਹੜਾ ਕਿ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦੋ ਹਜ਼ਾਰ ਇੱਕੀ ਤੋਂ G S R ਇੱਕ ਸੌ ਛਿਆਹਠ, ਜਿਹਦੀ ਕਿ ਨਿਰੰਤਰ ਸੋਧ ਹੋਈ ਆਲ ਇੰਡੀਆ ਟੂਰਿਸਟ ਪਰਮਿਟਾਂ ਨੂੰ, ਜਿਹੜਾ ਕਿ Ministry of Road Transport drafting ਹੋਈ ਦਸ ਮਾਰਚ ਨੂੰ, ਇੱਕ ਅਪ੍ਰੈਲ ਨੂੰ ਦੋ ਹਜ਼ਾਰ ਇੱਕੀ ਨੂੰ ਲਾਗੂ ਹੁੰਦਾ, ਜਿਸ ਦੇ ਵਿੱਚ ਕਿ Ministry of Road Transport All India Tourist Permit ਵਾਲੇ ਵਹੀਕਲਾਂ ਤੋਂ ਇੱਕ ਜਗ੍ਹਾ ਤੇ ਟੈਕਸ ਇਕੱਠਾ ਕਰਦਾ, ਉਸ ਤੋਂ ਬਾਅਦ ਸਟੇਟਾਂ ਨੂੰ ਸ਼ੇਅਰ ਭੇਜਦਾ। ਜਿਵੇਂ ਕਿ ਕਹੀਏ ਵੀ ਇਨੋਵਾ ਗੱਡੀਆਂ ਤੋਂ ਤੀਹ ਹਜ਼ਾਰ ਰੁਪਈਆ, ਟੈਂਪੂ ਟਰੈਵਲ ਗੱਡੀਆਂ ਤੋਂ ਅੱਸੀ ਹਜ਼ਾਰ ਰੁਪਈਆ, ਉਸ ਤੋਂ ਬਾਅਦ ਜਿਹੜੀਆਂ ਬੱਸਾਂ ਨੇ ਉਹਨਾਂ ਤੋਂ ਤਿੰਨ ਲੱਖ ਰੁਪਈਆ। ਉਸ ਦੇ ਬਾਵਜੂਦ ਵੀ ਦੋ ਹਜ਼ਾਰ ਤੇਈ ਦੇ ਵਿੱਚ ਜੁਲਾਈ ਦੇ ਵਿੱਚ ਇੱਕ ਨੋਟੀਫਿਕੇਸ਼ਨ ਫਿਰ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਨੂੰ ਸੋਧ ਕਰਨੀ ਪਈ। ਉਸ ਦੇ ਵਿੱਚ ਉਹ ਸਟਰਕਚਰ ਦੀ ਸੋਧ ਕਰਕੇ ਉਹਨੇ ਦੋ ਹਜ਼ਾਰ ਤੇਈ ਦੇ ਵਿੱਚ G S R ਤਿੰਨ ਸੌ ਦੋ ਈ ਦੀ ਸੋਧ ਕੀਤੀ। ਉਸ ਦੇ ਵਿੱਚ ਉਹਨੇ ਸਟਰਕਚਰ ਸੋਧ ਕੇ ਪੰਜ ਪੰਜ ਹਜ਼ਾਰ ਰੁਪਇਆ ਵਧਾਤੇ। ਉਹਦੇ ਚ ਸੋਧ ਕੀ ਕੀਤੀ? ਇੱਕ ਤੋਂ ਲੈ ਕੇ ਚਾਰ ਸੀਟਾਂ ਨੂੰ ਟੈਕਸ ਲਾਤਾ ਵੀਹ ਹਜ਼ਾਰ ਰੁਪਇਆ, ਚਾਰ ਸੀਟਾਂ ਤੋਂ ਨੌਂ ਸੀਟਾਂ ਨੂੰ ਟੈਕਸ ਲਾਤਾ ਤੀਹ ਹਜ਼ਾਰ ਰੁਪਇਆ ਤੇ ਬਾਰਾਂ ਸੀਟਾਂ ਤੋਂ ਤੇਈ ਸੀਟਾਂ ਤੱਕ ਟੈਕਸ ਲਾਤਾ ਅੱਸੀ ਹਜ਼ਾਰ ਰੁਪਇਆ, ਉਸ ਤੋਂ ਉੱਤੇ ਤਿੰਨ ਲੱਖ ਰੁਪਇਆ ਤੇ ਕੁਆਟਰਲੀ ਵੀ ਕਰਤਾ। ਇਹ ਜਿਹੜਾ ਟੈਕਸ ਆ, ਇਹ ਇਕੱਠਾ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਕੋਲ ਜਾਂਦਾ ਵਾ, ਇਕੱਠਾ ਹੁੰਦਾ ਵਾ। ਉਸ ਤੋਂ ਬਾਅਦ ਉਹ ਸਟੇਟਾਂ ਨੂੰ ਸ਼ੇਅਰ ਭੇਜਦਾ, ਚਾਹੇ ਉਹ ਯੂਟੀ ਆ ਕੋਈ, ਜਿੰਨਾ ਟੈਕਸ ਉਹਨਾਂ ਕੋਲ ਜਾਂਦਾ ਉਹ ਕਲੀਅਰ ਨੋਟੀਫਿਕੇਸ਼ਨ ਦੇ ਵਿੱਚ ਆ। ਪਰ ਹਿਮਾਚਲ ਦੀ ਸਰਕਾਰ ਵੱਲੋਂ ਇੱਕ ਤੁਗਲਕੀ ਫਰਮਾਨ ਆਇਆ। ਜੇ ਮੈਂ ਆਲ ਇੰਡੀਆ ਟੂਰਿਸਟ ਪਰਮਿਟ ਦੀ ਗੱਲ ਕਰਾਂ, ਮਿਨਿਸਟਰੀ ਆਫ ਰੋਡ ਟਰਾਂਸਪੋਰਟ ਕੰਨੀਓਂ ਚਾਲੀ ਮੀਟਿੰਗਾਂ ਹੋਈਆਂ ਡਿਵੈਲਪਮੈਂਟ ਕਮੇਟੀ ਦੀਆਂ। ਇਹ ਚਾਲੀ ਮੀਟਿੰਗਾਂ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਪ੍ਰਿੰਸੀਪਲ ਸੈਕਟਰੀ ਹਿਮਾਚਲ ਪ੍ਰਦੇਸ਼ ਇੱਕ ਵੀ ਮੀਟਿੰਗ ਅਟੈਂਡ ਨਹੀਂ ਕੀਤੀ ਹੋਣੀ। ਮੇਰੇ ਕਈ ਭਰਾਵਾਂ ਨੂੰ ਇਹ ਨਹੀਂ ਪਤਾ ਵੀ All India Tourist Permit vehicle ਕਿਹੜੀ ਕਿਹੜੀ ਕੈਟਾਗਰੀ ਚ ਆਉਂਦਾ ਵਾ।
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਕਈ ਵੀਰ ਕਮੈਂਟ ਕਰਦੇ ਆ ਵੀ ਅਸੀਂ ਹਿਮਾਚਲ ਤੋਂ ਜਦੋਂ ਪੰਜਾਬ ਆਉਂਦੇ ਆ, ਹਰਿਆਣੇ ਦਾ ਰੋਡ ਟੈਕਸ ਦਿੰਦੇ ਆ, ਪੰਜਾਬ ਦਾ ਰੋਡ ਟੈਕਸ ਦਿੰਦੇ ਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਵੀਰੋ, ਤੁਹਾਡੇ ਕੋਲ A I T P tax ਨਹੀਂ ਭਰਿਆ ਹੋਇਆ, ਜਿਹੜਾ ਕਿ ਤੀਹ ਹਜ਼ਾਰ, ਅੱਸੀ ਹਜ਼ਾਰ, ਉਹ ਨਹੀਂ ਭਰਿਆ ਹੋਇਆ, ਤੁਸੀਂ ਤਾਂ ਹਿਮਾ ਹਰਿਆਣੇ ਦਾ ਤੇ ਪੰਜਾਬ ਦਾ ਰੋਡ ਟੈਕਸ ਦਿੰਦੇ ਹੋ। ਅਸੀਂ ਉਹ ਟੈਕਸ ਭਰੇ ਹੋਏ ਆ, ਸਾਨੂੰ ਤਾਂ ਹਿਮਾਚਲ ਦਾ ਟੈਕਸ ਭਰਨ ਦੀ ਜ਼ਰੂਰਤ ਨਹੀਂ। ਅਸੀਂ ਸੰਘਰਸ਼ ਅਜਾਦ ਟੈਕਸੀ ਯੂਨੀਅਨ ਪੰਜਾਬ ਦੇ ਬੈਨਰ ਹੇਠਾਂ ਕਰਨ ਜਾ ਰਹੇ ਹਾਂ, ਜਿਹਦੇ 'ਚ ਕਿ ਸਾਨੂੰ ਚੰਡੀਗੜ੍ਹ ਦੀਆਂ ਯੂਨੀਅਨਾਂ, ਹੋਰ ਵੀ ਕਈ ਯੂਨੀਅਨਾਂ ਸਮਰਥਨ ਕਰ ਰਹੀਆਂ ਨੇ, ਐਪਰੀਸ਼ੀਏਟ ਕਰ ਰਹੀਆਂ ਨੇ। ਅਠਾਰਾਂ ਤਰੀਕ ਦਿਨ ਸੋਮਵਾਰ ਗਿਆਰਾਂ ਵਜੇ ਪਰਵਾਣੂ ਬੈਰੀਅਰ ਤੇ ਪਹੁੰਚ ਰਹੇ ਹਾਂ। ਹਿਮਾਚਲ ਸਰਕਾਰ ਦੇ ਖਿਲਾਫ ਅਸੀਂ ਰੋਸ ਰੋਸ ਪ੍ਰਦਰਸ਼ਨ ਕਰਨ। ਇਹ ਜਿਹੜਾ ਰੋਸ ਪ੍ਰਦਰਸ਼ਨ ਹੋਊਗਾ, ਸ਼ਾਂਤਮਈ ਤਰੀਕੇ ਦੇ ਨਾਲ ਆਪਣੀਆਂ ਗੱਡੀਆਂ ਸਾਈਡ ਤੇ ਖੜੀਆਂ ਕਰਕੇ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਕਿਉਂਕਿ ਪਿਛਲੇ ਦਿਨੀ ਪ੍ਰਿੰਸੀਪਲ ਸੈਕਟਰੀ ਟਰਾਂਸਪੋਰਟ ਹਿਮਾਚਲ ਨੂੰ ਮਿਲੇ ਸੀ। ਉਹਨਾਂ ਤੋਂ ਇੱਕ ਕਲੈਰੀਫਿਕੇਸ਼ਨ ਅਸੀਂ ਮੰਗੀ ਆ ਵੀ ਜਿਹੜੀ ਤੁਹਾਡੀ ਲੈਟਰ ਆ ਚੌਵੀ ਅੱਠ ਦੋ ਹਜ਼ਾਰ ਤੇਈ ਵਾਲੀ, ਕੀ ਉਹ ਮਿਨਿਸਟਰੀ ਆਫ ਰੋਡ ਟਰਾਂਸਪੋਰਟ ਦੀ ਜਿਹੜੀ ਲੈਟਰ ਆ ਚਾਰ ਅੱਠ ਦੋ ਹਜ਼ਾਰ ਤੇਈ, ਕੀ ਉਹ ਸਟੈਂਡ ਕਰਦੀ ਆ? ਵੀ ਉਹ ਮਿਨਿਸਟਰੀ ਆਫ ਰੋਡ ਟਰਾਂਸਪੋਰਟ the letter stand ਕਰਦੀ ਆ ਜਾਂ ਤੁਹਾਡੀ ਲੈਟਰ ਸਟੈਂਡ ਕਰਦੀ ਆ? ਸੋ ਹਿਮਾਚਲ ਸਰਕਾਰ ਦੇ ਇਸ ਤੁਗਲਕੀ ਫਰਮਾਨ ਦਾ ਵਿਰੋਧ ਕਰਦੇ ਆ ਅਸੀਂ। ਅਠਾਰਾਂ ਤਰੀਕ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਪ੍ਰੋਟੈਸਟ ਕਰਾਂਗੇ, ਕਿਉਂਕਿ ਜਿਸ ਦੀ ਜ਼ਿੰਮੇਵਾਰੀ ਭਾਰਤ ਦੇ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਜੀ ਦੀ ਹੋਵੇਗੀ, ਜਿਸ ਦੀ ਜ਼ਿੰਮੇਵਾਰੀ ਹਿਮਾਚਲ ਦੇ ਮੁੱਖ ਮੰਤਰੀ ਸਾਹਿਬ ਦੀ ਹੋਵੇਗੀ, ਉਸ ਦੇ ਨਾਲ ਨਾਲ ਉਹਨਾਂ ਅਫਸਰਸ਼ਾਹੀ ਦੀ ਹੋਵੇਗੀ ਜਿਨ੍ਹਾਂ ਨੂੰ ਕਾਨੂੰਨ ਜਾਂ ਐਕਟ ਜਾਂ ਕੋਈ ਵੀ ਸੈਂਟਰ ਮੋਟਰ ਵਹੀਕਲ ਰੂਲਸ ਨੇ ਜਾਂ ਸਟੇਟਾਂ ਦੇ ਟੈਕਸੇਸ਼ਨ ਰੂਲਸ ਨੇ ਜਿਹੜੇ ਕਿ ਨਹੀਂ ਪਤਾ, ਉਹਨਾਂ ਦੀ ਜ਼ਿੰਮੇਵਾਰੀ ਹੋਵੇਗੀ। ਸਾਡਾ ਜਿਹੜਾ ਪ੍ਰਦਰਸ਼ਨ ਆ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ ਵਾ, ਉੱਥੇ ਫੈਸਲਾ ਕਰਕੇ ਜਿਹੜੀ ਅਗਲੀ ਰਣਨੀਤੀ ਆ ਉਹ ਦਿੱਤੀ ਜਾਵੇਗੀ। ਸਾਰੇ ਵੀਰਾਂ ਨੂੰ ਪੁਰਜ਼ੋਰ ਅਪੀਲ ਆ, ਜਿੰਨੇ ਵੀ ਆਲ ਇੰਡੀਆ ਟੂਰਿਸਟ ਪਰਮਿਟ ਗੱਡੀਆਂ ਵਾਲੇ ਆ, ਸਾਰੇ ਵੀਰ ਸ਼ਾਂਤਮਈ ਢੰਗ ਦੇ ਨਾਲ, ਚਾਹੇ ਕੋਈ ਪਠਾਨਕੋਟ ਬਾਰਡਰ ਲੱਗਦਾ, ਚਾਹੇ ਕੋਈ ਤੁਹਾਨੂੰ ਆਪਣੇ ਮਨਾਲੀ ਮਨਾਲੀ ਵਾਲਾ ਕੀਰਤਪੁਰ ਸਾਹਿਬ ਬਾਰਡਰ ਲੱਗਦਾ, ਅਸੀਂ ਜਿਹੜਾ ਵਾ ਉਹ ਸ਼ਿਮਲੇ ਨੂੰ ਜਿਹੜਾ ਹਾਈਵੇ ਜਾਂਦਾ ਪਰਵਾਣੂ ਬੈਰੀਅਰ ਤੇ ਸਹੀ ਗਿਆਰਾਂ ਵਜੇ ਪਹੁੰਚਾਂਗੇ। ਸੋ ਵੀਰਾਂ ਨੂੰ ਅਪੀਲ ਕਰਦੇ ਆਂ ਵੀ ਇਹ ਸਰਬ ਸਾਂਝੀ ਲੜਾਈ ਆ, ਸਾਡਾ ਸਾਥ ਦੇਣ ਦੀ ਕਿਰਪਾਲਤਾ ਕਰਿਓ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।